ਬੋਲੋ ਤਾਂ ਸਹੀ ਕੁਛ, ਕੁਛ ਤਾਂ ਜਾਣਨਾ ਪਾਓ।
ਬੋਲਣਾ ਕੀ ਆ?
ਬੋਲਣਾ ਕੀ ਆ, ਆਪਾਂ ਤਾਂ ਪੁੱਛ ਰਹੇ ਆ ਵੀ ਲੰਗਰ ਕਿਉਂ ਲਗਾਉਂਦੇ ਆ ਆਪਾਂ ਮਾਘੀ ਦੇ ਮੇਲੇ ਤੇ?
ਹਾਂ।
ਤੇ ਆਪਣੇ ਮੁਕਤਸਰ ਕਿਉਂ ਆਪਾਂ ਕਿਹਨਾਂ ਦੀ ਯਾਦ ਚ ਲਗਾਉਂਦੇ?
ਤੇ ਮੈਂ ਕੀ ਆਖਾਂ? ਓ ਯਾਰ, ਉਹ ਵੀਡੀਓ
ਜਿਹੜਾ
ਸ਼ਹੀਦੀ ਦੇ ਯਾਦ ਵਿੱਚ ਆਪਾਂ ਜਿਹੜਾ ਇੱਥੇ ਲੰਗਰ ਲੱਗਦਾ ਹੈ।
ਪਾਤਸ਼ਾਹ।
ਠੀਕ ਹੈ ਜੀ, ਇਹਨਾਂ ਕਰੋ ਗੱਲਬਾਤ।
ਆਪਾਂ ਲੰਗਰ ਕਿਉਂ ਲਾਉਂਦੇ ਆ?
ਲੰਗਰ ਆਪਾਂ ਮਾਘੀ ਤੇ ਲਾਉਂਦੇ ਹਾਂ।
ਸਰ ਜੀ, ਪੁੱਛੋ ਜੀ ਇਹਨਾਂ ਨੂੰ।
ਹਾਂਜੀ।
ਇਤਿਹਾਸ ਦਾ ਤਾਂ ਮੈਨੂੰ ਪਤਾ ਹੀ ਨਹੀਂ।
ਲੈ। ਅੱਜ ਲੰਗਰ ਕਿਉਂ ਲਗਾਉਂਦੇ ਆ ਆਪਾਂ ਜਿਹੜਾ ਲੰਗਰ ਕਿਉਂ?
maghi mela.
ਦੇਖੋ ਸਾਰੇ ਭੱਜ ਰਹੇ ਆ ਕਿ।
ਜੋ ਆਪਣੇ ਮੁਕਤਸਰ ਦਾ ਇਤਿਹਾਸ ਆ ਜੀ, ਕਿ 40 mukte ਜੋ ਖਿਦਰਾਣੇ ਦੀ ਢਾਬ ਸਭ ਤੋਂ ਪਹਿਲਾਂ ਕਿਹਾ ਜਾਂਦਾ।
ਹਾਂਜੀ ਦੋਸਤੋ, ਸਵਾਗਤ ਕਰਦੇ ਹਾਂ ਅੱਜ ਦੇ ਵਲੌਗ ਦੇ ਵਿੱਚ। ਤੇ ਅੱਜ ਨਾ ਆਪਾਂ ਸਾਡੇ ਪਿੰਡ ਜਿੱਥੇ ਕਿ ਲੰਗਰ ਲਗਾਇਆ ਗਿਆ ਮਾਘ ਦੀ ਪਹਿਲੀ ਨੂੰ, ਤੇ ਇੱਥੋਂ ਨਾ ਸੰਗਤ ਆ ਜਿਹੜੀ ਆਸੇ-ਪਾਸੇ ਤੋਂ, ਪਿੰਡਾਂ ਤੋਂ, ਸ਼ਹਿਰਾਂ ਤੋਂ ਸਾਰੀ ਸੰਗਤ ਆ ਜਿਹੜੀ ਸ੍ਰੀ ਮੁਕਤਸਰ ਸਾਹਿਬ ਮਾਘੀ ਦੇ ਮੇਲੇ ਤੇ ਜਾਂਦੀ ਹੈ ਇਸ਼ਨਾਨ ਕਰਨ ਮਾਘ ਦੀ ਪਹਿਲੀ ਨੂੰ, ਜਿੱਥੇ ਕਿ 40 ਮੁਕਤਿਆਂ ਦੀ ਸ਼ਹੀਦੀ ਧਰਤੀ ਹੈ, ਉੱਥੇ ਕਿ ਇਸ਼ਨਾਨ ਕਰਨ ਜਾਂਦੀ ਹੈ। ਇਤਿਹਾਸ ਇਸ ਦਾ ਤੁਹਾਨੂੰ ਬਾਅਦ ਚ ਦੱਸਾਂਗੇ। ਤੇ
ਆਓ ਹੁਣ ਆਪਾਂ ਪਿੰਡ ਵਾਲੇ ਤੋਂ ਪੁੱਛਦੇ ਆਂ ਵੀ ਆਪਾਂ ਲੰਗਰ ਕਿਉਂ ਲਗਾਉਂਦੇ ਆ, ਕਿਉਂਕਿ ਕਿਸੇ ਕਿਸੇ ਨੂੰ ਇਤਿਹਾਸ ਦਾ ਨਹੀਂ ਪਤਾਗਾ। ਤੇ ਆਪਾਂ ਉਹਨਾਂ ਨੂੰ ਦੱਸਾਂਗੇ ਵੀ, ਤੇ ਉਹਨਾਂ ਤੋਂ ਪੁੱਛਦੇ ਆਂ ਵੀ, ਰਿਵਿਊ ਲੈਂਦੇ ਆ ਆਪਾਂ ਵੀ ਕਿਹਨੂੰ ਕਿਹਨੂੰ ਪਤਾ ਤੇ ਕਿਹਨੂੰ ਕਿਹਨੂੰ ਨਹੀਂ ਪਤਾ।
ਆਓ ਪਿੰਡ ਵਾਲਿਆਂ ਨਾਲ ਗੱਲਬਾਤ ਕਰਦੇ ਆਂ ਤੇ ਲੋਕਾਂ ਨਾਲ ਪੁੱਛਦੇ ਆਂ ਵੀ ਆਪਾਂ ਨੂੰ ਕੀ ਕੀ ਕੁਝ ਪਤਾ ਹੈਗਾ, ਬਜ਼ੁਰਗਾਂ ਤੋਂ ਵੀ ਤੇ ਜਿਹੜੇ ਨੌਜਵਾਨ ਮੁੰਡੇ ਹੈਗੇ ਆ ਜਿਹੜੇ ਕਿ ਲੰਗਰ ਲਗਾ ਰਹੇ ਆ ਅੱਜ ਕੱਲ੍ਹ, ਹਨਾ, ਜਿਨ੍ਹਾਂ ਨੇ ਇਹ ਸਾਰਾ ਉਪਰਾਲਾ ਕਰਦੇ ਆ, ਉਹਨਾਂ ਤੋਂ ਆਪਾਂ ਰਿਵਿਊ ਲੈਂਦੇ ਆ ਵੀ ਤੁਹਾਨੂੰ ਇਤਿਹਾਸ ਬਾਰੇ ਕਿੰਨਾ ਕੁ ਪਤਾ, ਇਹ ਲੰਗਰ ਕਿਉਂ ਲਗਾਇਆ ਜਾਂਦਾ।
ਪਹਿਲਾਂ ਆਪਾਂ ਪੁੱਛਦੇ ਹਾਂ। ਜਿਨ੍ਹਾਂ ਨੇ ਉਪਰਾਲਾ ਕੀਤਾ ਇਹ,
ਤੇ ਆਓ ਚੱਲਦੇ ਹਾਂ, ਗੱਲਬਾਤ ਕਰਦੇ ਹਾਂ, ਹਨਾ। ਤੋ ਆਪਾਂ ਨੂੰ ਨਾ ਕਾਫੀ ਜਣੇ ਮਿਲੇ ਨੇ ਤੇ ਆਪਾਂ ਇਹਨਾਂ ਤੋਂ ਨਾਲ ਗੱਲਬਾਤ ਕਰਦੇ ਹਾਂ, ਹਨਾ, ਤੇ ਪੁੱਛਦੇ ਹਾਂ ਇਹਨਾਂ ਨੂੰ ਵੀ ਅੱਜ ਦਾ ਮਾਘੀ ਨੂੰ ਪਹਿਲੀ ਨੂੰ ਕੀ ਹੋਇਆ ਸੀਗਾ, ਕੀ ਇਤਿਹਾਸ ਆ। ਹਾਂਜੀ ਦੋਸਤੋ, ਤੇ ਆਪਾਂ ਨੂੰ ਇਹ ਮਿਲੇ ਹੋਏ ਨੇ ਤੇ ਆਪਾਂ ਇਹਨਾਂ ਨਾਲ ਕਰਦੇ ਹਾਂ ਵੀ ਅੱਜ ਦਾ ਜਿਹੜਾ ਕੀ ਇਤਿਹਾਸ ਆ।
ਹਾਂਜੀ ਹਾਂਜੀ।
ਸਰ ਜੀ, ਪੁੱਛੋ ਜੀ ਇਹਨਾਂ ਨੂੰ।
ਇਤਿਹਾਸ ਦਾ ਤਾਂ ਮੈਨੂੰ ਪਤਾ ਹੀ ਨਹੀਂ।
ਲੈ,
ਕਿਹੜੇ ਕਾਹਦੇ ਬਾਰੇ ਪੁੱਛਣਾ ਇਹ ਵੀ ਦੱਸੋ।
ਅੱਜ ਲੰਗਰ ਕਿਉਂ ਲਗਾਉਂਦੇ ਆ ਆਪਾਂ ਜਿਹੜਾ ਆਪਾਂ ਹਾਂ, ਮਾਘੀ ਕਾਹਦਾ ਮੇਲਾ?
maghi mela.
maghi mela ਕਿਉਂ ਲਗਾਇਆ?
ਨਵਾਂ ਮਹੀਨਾ ਚੜਿਆ ਅੱਜ ਮਾਘ ਦਾ।
ਹਾਂ, ਆਪਣੇ ਮੁਕਤਸਰ ਕਾਹਤੋਂ ਜਾਂਦੇ ਆ ਇਸ਼ਨਾਨ ਕਰਨ?
ਹੈ, ਮਹੀਨਾ ਚੜਿਆ ਅੱਜ ਮਾਘ ਦਾ।
ਹਾਂ, ਆਪਣੇ ਮੁਕਤਸਰ ਕਾਹਤੋਂ ਜਾਂਦੇ ਆ ਇਸ਼ਨਾਨ ਕਰਨ?
ਹੈ, ਇਹ 40 ਮੁਕਤਾਂ ਦੀ ਸ਼ਹੀਦੀ ਹੋਈ ਇੱਥੇ 40। ਠੀਕ ਹੈ।
ਬਸ ਚਲੋ ਜੀ, ਹੋਰ ਕਿਸੇ ਨੂੰ ਪੁੱਛ।
ਹਾਂਜੀ, ਤੁਸੀਂ ਦੱਸੋ ਜੀ।
ਆਈ ਮੇਰੀ ਫੋਟੋ ਆ ਗਈ ਵਿੱਚ।
ਹਾਂ ਬਈ, ਮੈਂ ਤਾਂ
ਲੈ,
ਹਾਂ,
ਆ ਸ਼ਿੰਦਾ ਜੀ ਆ ਗਏ, ਸ਼ਿੰਦਾ ਜੀ ਨਾਲ ਕਰੋ ਗੱਲਬਾਤ।
ਹਾਂ, ਤੁਸੀਂ ਦੱਸੋ ਆਪਾਂ ਲੰਗਰ ਕਿਉਂ ਲਾਉਂਦੇ ਆ?
ਲੰਗਰ ਆਪਾਂ ਮਾਘੀ ਤੇ ਲਾਉਂਦੇ ਹਾਂ।
ਕਾਹਦੇ ਵਾਸਤੇ ਲਾਉਂਦੇ ਆ?
ਲੰਗਰ ਲੋਕ ਸੇਵਾ ਤੇ ਜਾਂਦੇ ਆ।
ਕਿੰਨੇ ਦਿਨ ਹੋ ਗਏ ਇੱਥੇ ਲੰਗਰ ਚੱਲਦੇ ਨੂੰ?
ਲੰਗਰ ਚੱਲਦੇ ਨੇ ਵੀਰੇ, 2 ਦਿਨ ਹੋ ਗਏ, 2 ਰਾਤਾਂ, ਦੂਜਾ ਦਿਨ ਅੱਜ।
2 ਦਿਨ ਹੋ ਗਏ ਜੀ।
ਅੱਜ ਦੇ ਦਿਨ ਕਿਉਂ ਲੰਗਰ ਲਗਾਇਆ ਜਾਂਦਾ?
ਚਲੋ ਗੱਲ ਤਾਂ ਆਪਾਂ ਕਹਿ ਦਿੰਦੇ ਆ ਵੀ ਲੋਹੜੀ ਸੀਗੀ, ਖੁਸ਼ੀ ਚ ਲਾਤਾ, ਤੇ ਅੱਜ ਕਿਉਂ?
ਅੱਜ ਨਵਾਂ ਮਹੀਨਾ ਚੜਿਆ ਮਾਘੀ।
ਮਾਘੀ ਕਰਕੇ ਜੀ, ਮਾਘ ਕਰਕੇ 40 mukte ਧਰਤੀ ਹੈ ਜੀ ਇਹ।
ਹਾਂਜੀ ਹਾਂਜੀ, ਦੱਸੋ ਦੱਸੋ, ਅੱਜ ਜਿੰਨਾ ਪਤਾ ਉਹਨਾਂ ਦੱਸ ਦਿਓ।
ਤਾਂ ਕਰਕੇ ਉੱਥੇ ਲੋਕ 40 ਮੁਕਤਾਂ ਦੀ ਧਰਤੀ ਆ, ਉੱਥੇ ਇਸ਼ਨਾਨ ਕਰਨ ਜਾਂਦੇ ਆ ਜੀ। ਸੇਵਾ ਦਾ ਤੁਰ ਕੇ ਵੀ ਆਉਂਦੇ ਆ, ਪੈਦਲ ਵੀ ਆਉਂਦੇ ਆ, ਉਹਨਾਂ ਕਰਕੇ ਲੰਗਰ ਲਗਾਇਆ ਜਾਂਦਾ ਜੀ।
ਠੀਕ ਹੈ ਜੀ। ਬਾਈ ਮਿਲਿਆ, ਬਾਈ ਕਹਿੰਦਾ ਵੀ ਮੈਂ ਦੱਸਦਾ।
ਹਾਂ ਹਾਂ ਬਈ, ਆਪਾਂ ਲੰਗਰ ਕਾਹਤੋਂ ਲਗਾਉਂਦੇ ਆਪਾਂ ਮਾਘੀ?
ਹਾਂ ਬਾਈ, ਤੁਸੀਂ ਦੱਸੋ।
ਲੰਗਰ ਆਪਾਂ ਤਾਂ ਲਵਾਉਂਦੇ ਹਾਂ ਵੀ ਆਸੇ ਪਾਸੇ ਆਉਂਦੇ ਵਾਲੇ ਵੀ ਜਿਹੜੇ ਰਾਸਤੇ ਚੋਂ ਛਕ ਲੈਂਦੇ ਆ, ਨਾਲੇ ਸੇਵਾ ਹੋ ਜਾਂਦੀ ਹੈ।
ਤੇ ਹਾਂ, ਇਹ ਸ੍ਰੀ ਮੁਕਤਸਰ ਸਾਹਿਬ ਦਾ ਆਪਣੇ 40 ਮੁਕਤਿਆਂ ਦਾ ਕੀ ਇਤਿਹਾਸ ਆ?
ਜਿਹੜੇ ਆਪਣੇ 40 ਸਿੱਖ, ਹਾਂਜੀ, 40 ਜਿਹੜੇ ਸਿੱਖ ਆਪਣੇ ਮਤਲਬ ਇੱਥੇ ਮੁਕਤਸਰ ਆ ਕੇ ਸ਼ਹੀਦ ਹੋਏ ਸੀਗੇ,
ਜਿੰਨਾ ਪਤਾ ਉਹਨਾਂ ਦੱਸ ਦਿਓ। ਹਾਂਜੀ ਹਾਂਜੀ,
ਹੋਰ
ਉਹਨਾਂ ਦੀ ਯਾਦ ਵਿੱਚ ਜਿਹੜਾ ਇੱਥੇ ਜਿਹੜਾ
ਉਹਨਾਂ ਦੀ ਯਾਦ ਵਿੱਚ ਮੇਲਾ ਲੱਗਦਾ ਗਾ।
ਹਾਂ, ਉਹਨਾਂ ਦੀ ਯਾਦ ਵਿੱਚ, ਹਾਂ, ਉਹਨਾਂ ਦੀ ਆਏ ਸਾਲ ਆਪਾਂ ਉਹਨਾਂ ਨੂੰ ਯਾਦਗਿਰੀ ਦੇ ਤੌਰ ਤੇ ਮੇਲਾ ਲੱਗਦਾ ਹੈ। ਜਿਹੜਾ ਗੁਰੂ ਸਾਹਿਬ ਨੇ ਉਹਨਾਂ ਨੂੰ, ਗੁਰੂ ਸਾਹਿਬਾਨ ਨੂੰ ਜਿਹੜਾ ਆਪਣਾ ਬੇਦਾਵਾ ਲਿਖ ਕੇ ਆ ਗਏ ਸੀਗੇ ਵੀ ਅਸੀਂ ਤੁਹਾਡੇ ਸਿੰਘ ਨਹੀਂ ਗੇ, ਤੇ ਉਹਨਾਂ ਨੇ ਇੱਥੇ ਆ ਕੇ ਮੁੜ ਕੇ ਮਾਈ ਭਾਗੂ ਉਹਨਾਂ ਨੂੰ ਸਮਝਾ ਕੇ ਲੈ ਕੇ ਆਏ ਸੀ, ਤੇ ਉਹਨਾਂ ਨੇ ਇੱਥੇ ਆ ਕੇ ਉਹ ਸ਼ਹੀਦ ਹੋਏ, ਲੜੇ ਬਹੁਤ, ਉਹਨਾਂ ਦਾ ਮਤਲਬ ਯੁੱਧ ਹੋਇਆ,
ਹਾਂ, ਨਹੀਂ ਹੈਗੇ।
ਜੰਗ ਹੋਈ ਸੀ ਇੱਥੇ,
ਜੰਗ ਹੋਇਆ ਬਹੁਤ ਤਕੜਾ, ਉਹ 40 ਦੇ 40 ਸਿੰਘ ਸ਼ਹੀਦ ਹੋ ਗਏ।
ਹਾਂ,
ਤੇ ਉਹਨਾਂ ਨੇ ਗੁਰੂ ਸਾਹਿਬ ਤੋਂ ਇੱਕ ਹੀ ਮੰਗ ਮੰਗੀ ਸੀ, ਜਿਹੜਾ ਅਸੀਂ ਬੇਦਾਵਾ ਲਿਖ ਕੇ ਆਏ ਸੀ ਉਹ ਹੁਣ ਪਾੜ ਦਿਓ ਤੁਸੀਂ। ਤਾਂ ਹੀ ਇੱਥੇ ਟੁੱਟੀ ਗੰਢੀ ਸੀਗੀ ਉਹ, ਤਾਂ ਹੀ ਆਪਣੇ ਦਰਬਾਰ ਸਾਹਿਬ ਦਾ ਨਾਮ ਆ।
ਹਾਂਜੀ, ਠੀਕ ਆ,
ਗੁਰਦੁਆਰਾ ਟੁੱਟੀ ਗੰਢੀ ਸਾਹਿਬ,
ਹਾਂ,
ਓਕੇ ਸਰ।
ਇਸੇ ਕਰਕੇ ਨਾਮ ਰੱਖਿਆ ਗਿਆ।
ਇਸੇ ਕਰਕੇ ਨਾਮ।
ਤੇ ਜਿਹੜਾ ਇੱਕ ਇਹ ਪਹਿਲਾਂ ਜਿਹੜਾ ਸ੍ਰੀ ਮੁਕਤਸਰ ਸਾਹਿਬ ਦਾ ਨਾਮ ਸੀ ਉਹ ਖਦਰਾਣੇ ਦੀ ਢਾਬ ਸੀ, ਤੇ ਉਸ ਤੋਂ ਜਿਹੜਾ ਨਾਮ ਮੁਕਤਸਰ
ਹਾਂ
ਹੈਲੋ।
40 ਮੁਕਤਿਆਂ ਦੀ ਸ਼ਹੀਦੀ ਦੇ ਦੌਰਾਨ ਹੀ ਜਿਹੜਾ ਨਾਮ ਪਿਆ ਸੀ ਮੁਕਤਸਰ ਸਾਹਿਬ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਆਪਾਂ ਮਾਘੀ ਦੇ ਮੇਲੇ ਤੇ ਲੰਗਰ ਦੇਖੋ ਸਾਰੇ ਭੱਜ ਰਹੇ ਆ ਕਿ ਐਡਾ ਕੋਈ। ਹੈਲੋ, ਹਾਂਜੀ ਪ੍ਰਧਾਨ ਸਾਹਿਬ, ਉਹ ਦੱਸੋ, ਬੋਲੋ ਤਾਂ ਸਹੀ ਕੁਛ, ਕੁਛ ਤਾਂ ਜਾਣਨਾ ਪਾਓ।
ਆਹ ਦੇਖੋ ਕਿਵੇਂ ਭੱਜਦੇ ਹੋਏ ਆ ਨਾ।
ਬੋਲਣਾ ਕੀ ਆ?
ਬੋਲਣਾ ਕੀ ਆ, ਆਪਾਂ ਤਾਂ ਪੁੱਛ ਰਹੇ ਆ ਵੀ ਲੰਗਰ ਕਿਉਂ ਲਗਾਉਂਦੇ ਆ ਆਪਾਂ ਮਾਘੀ ਦੇ ਮੇਲੇ ਤੇ, ਤੇ ਆਪਣੇ ਮੁਕਤਸਰ ਕਿਉਂ ਆਪਾਂ ਕਿਹਨਾਂ ਦੀ ਯਾਦ ਚ ਲਗਾਉਂਦੇ ਲੰਗਰ?
ਹਾਂ, ਤੇ ਮੈਂ ਕੀ ਆਖਾਂ? ਓ ਯਾਰ, ਉਹ ਵੀਡੀਓ ਬਣਾਈ ਜਾਂਦਾ ਯਾਰ।
ਜਿਹੜਾ ਕੋਈ ਤੁਹਾਨੂੰ ਪਤਾ ਉਹੀ ਦੱਸੋ ਨਾ ਤੁਸੀਂ ਤਾਂ। ਹਾਂਜੀ ਹਾਂਜੀ ਬਾਈ ਜੀ, ਤੁਸੀਂ ਦੱਸੋ ਲੈ ਆਪਾਂ ਲੰਗਰ ਕਿਉਂ ਲਗਾਉਂਦੇ ਆ?
ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਤਾਂ ਇਹ ਜੀ ਆਪਾਂ ਜੀ ਜੋ ਆਪਣੇ ਮੁਕਤਸਰ ਦਾ ਇਤਿਹਾਸ ਆ ਜੀ ਕਿ 40 mukte ਜੋ ਖਿਦਰਾਣੇ ਦੀ ਢਾਬ ਸਭ ਤੋਂ ਪਹਿਲਾਂ ਕਿਹਾ ਜਾਂਦਾ ਸੀਗਾ, ਤੇ ਉਹ 40 ਮੁਕਤਿਆਂ ਦਾ ਇਤਿਹਾਸ ਸੀਗਾ ਕਿ ਜੋ guru gobind singh ji ਨੇ ਬੇਦਾਵਾ ਪਾੜਿਆ ਸੀਗਾ, ਤੇ ਉਹ 40 ਮੁਕਤਾਂ ਦੀ ਯਾਦ ਵਿੱਚ ਅਸੀਂ ਇਹ ਲੰਗਰ ਲਗਾਉਂਦੇ ਹਾਂ।
ਸਤਿ ਸ਼੍ਰੀ ਅਕਾਲ ਜੀ। ਹਾਂਜੀ, ਠੀਕ ਹੈ। ਹਾਂਜੀ, ਕੁਛ ਹੱਦ ਤੱਕ ਬਾਈ ਉਹਨਾਂ ਨੇ ਵਧੀਆ ਦੱਸਿਆਗਾ। ਇਹ ਕਈਆਂ ਨੂੰ ਮਤਲਬ ਇੱਥੇ ਡਰ ਜਾਂਦੇ ਹੈਗੇ, ਜਿੰਨਾ ਕੁ ਪਤਾ ਉਹਨਾਂ ਕੁ ਦੱਸੋ, ਆਪਾਂ ਅੱਗੇ ਕਲੀਅਰ ਕਰ ਦਿਆ ਕਰਕੇ। ਡਰ ਕੇ ਭੱਜਣਾ ਬਹੁਤ, ਇਹਦਾ ਕੋਈ ਹੱਲ ਨਹੀਂ ਹੋਇਆਗਾ। ਇਤਿਹਾਸ ਨੂੰ ਪੜ੍ਹੋ, ਸਿੱਖੋ ਇਤਿਹਾਸ ਨੂੰ।
ਆਪਾਂ ਨੂੰ ਅੰਕਲ ਜੀ
ਬਾਬਾ ਜੀ, ਇਹ ਦੱਸੋ ਆਪਾਂ ਲੰਗਰ ਕਿਉਂ ਲਗਾਉਂਦੇ ਆ ਆਪਾਂ ਮਾਘੀ ਦੇ ਮੇਲੇ ਤੇ?
ਮਾਘੀ ਦੇ ਮੇਲੇ ਤੇ ਲੰਗਰ ਸ਼ਹੀਦਾਂ ਦੀ ਯਾਦ ਵਿੱਚ ਲਾਉਣੇ।
ਹਾਂਜੀ ਹਾਂਜੀ,
ਕਿ ਕਿਹੜੇ ਸ਼ਹੀਦਾਂ ਦੀ ਯਾਦ ਵਿੱਚ ਲਾਉਣੇ ਆਪਾਂ? ਸ਼ਹੀਦ ਤਾਂ ਬਹੁਤ ਹੋਏ ਆ ਸਿੱਖ ਇਤਿਹਾਸ ਦੇ ਵਿੱਚ,
ਸਿੱਖ ਇਤਿਹਾਸ ਦੇ ਵਿੱਚ ਸ਼ਹੀਦ ਹੋਏ।
ਹਾਂ ਬਹੁਤ ਹੋਇਆ। ਆਪਾਂ ਆਪਣਾ ਮੁਕਤਸਰ ਦੀ ਧਰਤੀ ਇਹਨਾਂ ਸ਼ਹੀਦਾਂ ਦੀ
ਕਿੰਨਿਆਂ ਦੀ ਯਾਦ ਵਿੱਚ ਲਾਉਣੇ ਆਪਾਂ ਲੰਗਰ?
ਇਹ ਗੁਰੂ ਆਪਣੇ ਗੁਰੂਆਂ ਦੀ ਧਰਤੀ ਹੈ ਇਹ।
ਜਾਣੀ ਜਾਂਦੀ ਆ। ਹਾਂਜੀ।
ਲੰਗਰ ਛਕ ਕੇ ਵਾਹਿਗੁਰੂ ਜੀ।
ਗੁਰੂਆਂ ਦੀ ਧਰਤੀ ਤਾਂ ਹੈਗੀ ਹੈ ਜੀ, ਪੰਜਾਬ ਤਾਂ ਸਾਰੇ ਗੁਰੂਆਂ ਦੀ ਹੀ ਧਰਤੀ ਹੈ। ਕਿਹਨਾਂ ਦੀ ਸ਼ਹੀਦੀ ਦੇ ਯਾਦ ਵਿੱਚ ਆਪਾਂ ਜਿਹੜਾ ਇੱਥੇ ਲੰਗਰ ਲੱਗਦਾ ਹੈ?
ਗੁਰੂ ਦਸਵੇਂ ਪਾਤਸ਼ਾਹ।
ਦੋਸਤੋ, ਇੱਕ ਨਾ ਕਹਾਣੀ ਬਹੁਤ ਜ਼ਿਆਦਾ ਪ੍ਰਚਲਿਤ ਹੈਗੀ ਹੈ ਇੱਕ, ਵੀ ਪੰਜਾਬੀ ਦੇ ਵਿੱਚ ਕਿਹਾ ਜਾਵੇ ਤਾਂ ਭੇਡ ਚਾਲ ਹਨਾ ਕਿਹਾ ਜਾਂਦਾ ਨਾ। ਤੇ ਅੱਜ ਨਾ ਤੁਹਾਨੂੰ ਇੱਕ ਅਲੱਗ ਵੀਡੀਓ ਪਾਵਾਂਗੇ ਉਹਦੇ ਵਿੱਚ, ਜਿਹਦੇ ਵਿੱਚ ਪੂਰਾ ਦੱਸਿਆ ਗਿਆ ਵੀ ਇਹ ਲੋਕ ਆ ਜਿਹੜੇ ਹੈਗੇ ਨੇ, ਜੋ ਵੀ ਨੇ, ਇੱਕ ਦੂਜੇ ਦੇ ਮਗਰ ਕਿਵੇਂ ਲੱਗਦੇ ਆ, ਇੱਕ ਦੂਜੇ ਦੇ ਮਗਰ ਲੱਗ ਕੇ ਤੇ ਸਾਰਾ ਜਿਹੜਾ ਕਹਾਣੀ ਆ ਜਾਂ ਕੁਝ ਵੀ ਆ, ਜੋ ਵੀ ਹੈ, ਇੱਕ ਦੂਜੇ ਦੇ ਮਗਰ ਲੱਗ ਕੇ ਜਿਹੜੀ ਚੀਜ਼ ਕੋਈ ਵੀ ਹੁੰਦੀ ਉਹਨੂੰ ਪ੍ਰਚਲਿਤ ਕਰ ਦਿੰਦੇ ਆ ਹਨਾ। ਤੇ ਇਹ ਕਹਾਣੀ ਉਹਨਾਂ ਤੇ ਬਹੁਤ ਜ਼ਿਆਦਾ ਲੱਗਦੀ ਹੈ।
ਹੁਣ
ਤੇ ਜੇ ਹੁਣ ਆਪਾਂ ਇਤਿਹਾਸ ਬਾਰੇ ਗੱਲ ਕਰੀਏ ਤਾਂ ਕੁਛ ਤਾਂ ਲਵਦੀਪ ਨੇ ਦੱਸ ਹੀ ਦਿੱਤਾ ਸੀ, ਕੁਛ ਹੋਰ ਦੱਸਣਾ ਚਾਹੂੰਗਾ?
ਇਤਿਹਾਸ ਆ ਜਿਹੜਾ ਵੀ ਮਤਲਬ ਤੁਸੀਂ ਦੱਸ ਦਿਓ ਜੀ ਵਿਸਤਾਰ ਨਾਲ, ਕਿਉਂਕਿ ਇਸ ਇਤਿਹਾਸ ਆ ਜਿਹੜਾ ਵੀ ਆਪਣੇ ਤੋਂ ਕਈ ਆਪਾਂ ਵੀ ਸਾਰਾ ਨਹੀਂ ਜਾਣ ਸਕਦੇ, ਉਹ ਥੋੜਾ ਥੋੜਾ ਕੁਝ ਰਹਿ ਹੀ ਜਾਂਦਾ ਗਾ, ਪੂਰਾ ਨਹੀਂ ਪਤਾ ਹੁੰਦਾ ਗਾ ਆਪਾਂ ਨੂੰ। ਇਹ ਜਿੰਨਾ ਕੁ ਆਪਾਂ ਪੜ੍ਹਿਆ ਗਾ ਓਨਾ ਕੁ ਤੁਹਾਨੂੰ ਮੈਂ ਦੱਸਤਾ ਗਾ, ਠੀਕ ਹੈ, ਬਾਕੀ ਤੁਸੀਂ ਹੋਰ ਚਾਨਣਾ ਪਾ ਦਿਓ।
ਇਤਿਹਾਸ ਦੀ ਜੇਕਰ ਗੱਲ ਕਰੀਏ ਤਾਂ ਜਦੋਂ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਸ੍ਰੀ guru gobind singh ji ਨੇ ਅਨੰਦਪੁਰ ਦਾ ਸਾਹਿਬ ਦਾ ਜਿਹੜਾ ਕਿਲ੍ਹਾ ਜਿਹੜਾ ਛੱਡਿਆ ਸੀ, ਉੱਥੋਂ ਉਸ ਜਗ੍ਹਾ ਤੋਂ ਜਦੋਂ ਮੁਗਲ ਫੌਜਾਂ ਨੇ ਘੇਰਾ ਪਾ ਰੱਖਿਆ ਸੀ ਕਿਲ੍ਹੇ ਨੂੰ, ਉੱਥੋਂ 100 ਸਿੰਘਾਂ ਨੇ ਕਿਲ੍ਹਾ ਛੱਡਣ ਦਾ ਫੈਸਲਾ ਜਿਹੜਾ ਲਿਆ ਸੀ ਤੇ ਉਸ ਤੋਂ ਬਾਅਦ 40 ਜਿਹੜੇ ਸਿੰਘ ਆ ਉਹ ਉੱਥੋਂ ਕਿਲ੍ਹਾ ਛੱਡ ਕੇ ਆਏ ਸੀ। ਠੀਕ ਹੈ ਜੀ। 40 ਜਦੋਂ ਕਿਲ੍ਹਾ ਛੱਡ ਕੇ ਸਿੰਘ ਜਿਹੜੇ ਆ ਗਏ, ਉਹ ਆਪਣੇ ਘਰਾਂ ਨੂੰ ਪਰਤ ਗਏ। ਤਾਂ ਉਸ ਤੋਂ ਬਾਅਦ ਜਦੋਂ ਸ੍ਰੀ guru gobind singh ji ਨੇ ਉਸ ਤੋਂ ਬਾਅਦ ਅਨੰਦਪੁਰ ਦਾ ਜਦੋਂ ਕਿਲ੍ਹਾ ਛੱਡਿਆ ਤੇ ਉਹ ਬਾਹਰ ਕਿਲ੍ਹੇ ਤੋਂ ਆਏ, ਮੁਗਲ ਫੌਜਾਂ ਨੇ ਉਸ ਤੇ ਉਹਨਾਂ ਦੇ ਮਗਰ ਜਿਹੜਾ ਹਮਲਾ ਕੀਤਾ। ਉਸ ਤੋਂ ਬਾਅਦ ਗੁਰੂ ਸਾਹਿਬਾਨ ਮੁਕਤਸਰ ਦੀ ਧਰਤੀ ਤੇ ਜਦੋਂ ਆਏ ਤੇ ਜਿਹੜੇ 40 ਸਿੰਘ ਉੱਥੋਂ ਛੱਡ ਕੇ ਆਏ ਸੀ, ਇਹ ਮੋਟਾ ਮੋਟਾ ਆਪਾਂ ਦੱਸ ਰਹੇ ਹਾਂ, ਰਸਤੇ ਦੇ ਵਿੱਚ ਗੁਰੂ ਸਾਹਿਬਾਨ ਨਾਲ ਬਹੁਤ ਕੁਝ ਹੋਇਆ ਸੀਗਾ ਹਨਾ। ਤੇ ਬਹੁਤ ਜਿਹੜੇ ਚਾਰ ਸਾਹਿਬਜ਼ਾਦੇ ਰਸਤੇ ਦੇ ਵਿੱਚ ਸ਼ਹੀਦ ਹੋ ਗਏ, ਚਮਕੌਰ ਸਾਹਿਬ ਦੀ ਗੜ੍ਹੀ ਦੇ ਵਿੱਚ ਵੱਡੇ ਸਾਹਿਬਜ਼ਾਦੇ ਸ਼ਹੀਦ ਹੋ ਗਏ, ਸਰਹੰਦ ਦੇ ਵਿੱਚ ਜਾ ਕੇ ਛੋਟੇ ਸਾਹਿਬਜ਼ਾਦੇ ਸ਼ਹੀਦ ਹੋਏ। ਉਸ ਤੋਂ ਬਾਅਦ ਚੱਲ ਕੇ ਗੁਰੂ ਸਾਹਿਬ ਖਦਰਾਣੇ ਦੀ ਢਾਬ ਤੇ, ਜਿਸ ਨੂੰ ਅੱਜ ਕੱਲ੍ਹ ਸ੍ਰੀ ਮੁਕਤਸਰ ਸਾਹਿਬ ਦੇ ਨਾਮ ਦੇ ਨਾਲ ਜਾਣਿਆ ਜਾਂਦਾ ਹਨਾ। ਤੇ ਉਸ ਤੋਂ ਇੱਥੇ ਜਦੋਂ ਮੁਗਲ ਫੌਜਾਂ ਮਗਰ ਆਈਆਂ ਤੇ ਜਿਹੜੇ 40 ਸਿੰਘ ਉੱਥੋਂ ਛੱਡ ਕੇ ਗਏ ਸੀ, ਉਹ ਸਿੰਘ ਵਾਪਸ ਆਏ ਤੇ ਉਸ ਤੋਂ ਬਾਅਦ ਮਾਤਾ ਭਾਗੋ ਜੀ ਉਹਨਾਂ ਨੂੰ ਆਪਣੇ ਨਾਲ ਲੈ ਕੇ ਆਏ ਤੇ ਉਹਨਾਂ ਨੂੰ ਸਮਝਾ ਕੇ ਜੋ ਵੀ ਆਪਾਂ ਲਫ਼ਜ਼ਾਂ ਹਨਾ ਹੋਰ ਤਰ੍ਹਾਂ ਬੋਲੇ ਜਾਂਦੇ ਆ, ਆਪਾਂ ਇਸ ਤਰ੍ਹਾਂ ਲਫ਼ਜ਼ ਨਹੀਂ ਬੋਲ ਸਕਦੇ, ਜੋ ਵੀ ਹੈ।
ਜਿਵੇਂ ਉਹਨਾਂ ਦਾ ਜੱਥਾ ਆਪ ਸੰਭਾਲ ਕੇ ਲੈ ਕੇ ਆਏ, ਜੱਥਾ ਬਣਾ ਕੇ ਲੈ ਕੇ ਆਏ, ਇੱਕ 40 ਸਿੰਘ ਲੈ ਕੇ ਆਏ ਨਾਲ, ਕੁਝ ਹੋਰ ਵੀ ਸਿੰਘ ਹੋਣਗੇ ਨਾਲ। ਤੇ ਉਹ 40 ਸਿੰਘਾਂ ਨੇ ਆ ਕੇ ਇੱਥੇ ਗੁਰੂ ਸਾਹਿਬਾਨ ਨਾਲ ਉਹਨਾਂ ਮੁਗਲ ਫੌਜਾਂ ਨਾਲ ਵਿਰੁੱਧ ਜਿਹੜੀ ਜੰਗ ਲੜੀ ਤੇ ਉਹ 40 ਦੇ 40 ਜਿਹੜੇ ਸਿੰਘ ਸੀਗੇ ਉਹ ਸ਼ਹੀਦ ਹੋ ਗਏ।
ਗੁਰੂ ਸਾਹਿਬਾਨ ਨੇ ਉਹਨਾਂ ਨੂੰ ਆਪਣੀ ਝੋਲੀ ਦੇ ਵਿੱਚ ਰੱਖਿਆ ਤੇ ਭਾਈ ਮਹਾ ਸਿੰਘ ਉਦੋਂ ਸਹਿਕ ਰਹੇ ਸੀ ਤੇ ਗੁਰੂ ਸਾਹਿਬਾਨ ਨੇ ਉਹਨਾਂ ਨੂੰ ਆਪਣੀ ਝੋਲੀ ਦੇ ਵਿੱਚ ਰੱਖਿਆ ਤੇ ਪੁੱਛਿਆ, ਮਹਾ ਸਿੰਘ ਜੀ, ਕੀ ਤੁਸੀਂ ਕੀ ਮੰਗਣਾ ਚਾਹੁੰਦੇ ਹੋ ਮੰਗੋ। ਤੇ ਮਹਾਸੰਘ ਸਹਿ ਰਿਹਾ ਸੀ, ਮਹਾਸੰਘ ਨੇ ਕਿਹਾ ਵੀ ਜਿਹੜਾ ਅਸੀਂ ਤੁਹਾਨੂੰ ਉੱਥੇ ਬਦਾਵਾ ਲਿਖ ਕੇ ਦੇ ਕੇ ਆਏ ਸੀਗੇ, ਉਹ ਬਦਾਵਾ ਇੱਥੇ ਪਾੜ ਦਿੱਤਾ ਜਾਵੇ ਤੇ ਸਾਡੀ ਜਿਹੜੀ ਟੁੱਟੀ ਹੈਗੀ ਆ ਉਹਨੂੰ ਗੰਢ ਦਿੱਤਾ ਜਾਵੇ।
ਜਿਹਦੇ ਵਿੱਚ
ਤੇ ਇਸੇ ਕਰਕੇ ਇਸ ਗੁਰਦੁਆਰਾ ਸਾਹਿਬ ਦਾ ਨਾਮ ਹੈ ਜਿਹੜਾ ਗੁਰਦੁਆਰਾ ਟੁੱਟੀ ਗੰਢੀ ਸਾਹਿਬ ਪਿਆ। ਤੇ ਜਿਹੜਾ ਇੱਥੋਂ ਦਾ ਇਤਿਹਾਸ ਹੈ ਉਹ ਇਹੀ ਹੈ ਜੀ। ਤੇ ਜਿਹੜਾ ਸ੍ਰੀ ਮੁਕਤਸਰ ਸਾਹਿਬ ਦਾ ਨਾਮ ਹੈ ਉਹ ਵੀ ਸ੍ਰੀ ਮੁਕਤਸਰ ਸਾਹਿਬ 40 ਮੁਕਤਿਆਂ ਦੀ ਸ਼ਹੀਦੀ ਯਾਦ ਵਿੱਚ ਜਿਹੜਾ ਨਾਮ, ਉਹ ਵੀ ਨਾਮ ਹੈ ਜਿਹੜਾ ਖਦਰਾਣੇ ਦੀ ਢਾਬ ਹੈ, ਸ੍ਰੀ ਮੁਕਤਸਰ ਸਾਹਿਬ ਹੈ ਜਿਹੜਾ ਉਹ ਰੱਖ ਦਿੱਤਾ ਗਿਆ ਸੀ। ਇਹ ਵੀਡੀਓ ਕਿੱਦਾਂ ਦੀ ਲੱਗੀ ਤੁਹਾਨੂੰ ਕਮੈਂਟ ਕਰਕੇ ਜਰੂਰ ਦੱਸਣਾ। ਤੇ ਪਿੰਡ ਵਾਲਿਆਂ ਦੇ ਵੀ ਤੁਸੀਂ ਦੇਖ ਹੀ ਲਏ ਆ।
ਬਾਕੀ ਤੁਸੀਂ ਪਿੰਡ ਵਾਲਿਆਂ ਦੇ ਵਿਊ ਤਾਂ ਦੇਖ ਹੀ ਲਏ।
ਤੇ ਇਹ ਇੱਕ ਹੁੰਦੀ ਹੈ ਭੇਡ ਚਾਲ ਵੀ ਆਪਾਂ ਉਹ ਲੰਗਰ ਲਾ ਰਹੇ, ਅਸੀਂ ਵੀ ਲਾਈਏ। ਇਤਿਹਾਸ ਜਾਣਨਾ ਬਹੁਤ ਜ਼ਰੂਰੀ ਹੈ ਬਈ, ਜਾਣੋ ਤੇ ਫੇਰ ਹੀ ਸਿੱਖੀ ਦੇ ਨਾਲ ਜੁੜਿਆ ਜਾਊਗਾ।
ਹਾਂਜੀ।
ਜੇ ਆਪਾਂ ਉੱਤੋਂ ਉੱਤੋਂ ਇਕੱਲੇ ਗਾਣੇ ਗਾਈ ਜਾਗੇ, ਗਾਣੇ ਗਾਈ ਜਾਗੇ, ਸ਼ਬਦ ਲਾਈ ਜਾਗੇ, ਉਹਨਾਂ ਤੇ ਨੱਚੀ ਜਾਗੇ, ਇਹਨਾਂ ਚੀਜ਼ਾਂ ਦਾ ਕੋਈ ਮਤਲਬ ਨਹੀਂ ਬਣਦਾ। ਤੇ ਜੇ ਉਹ ਲੰਗਰ ਵੀ ਲਾਉਣੇ ਆ ਤਾਂ ਪੂਰੀ ਪ੍ਰੇਰਨਾ ਨਾਲ ਲੰਗਰ ਲਾਇਆ ਕਰੋ। ਤੇ ਹਰ ਇੱਕ ਬੰਦੇ ਨੂੰ ਜੇ ਆਪਾਂ ਲੰਗਰ ਲਾ ਵੀ ਰਹੇ ਹਾਂ ਤਾਂ ਉਹਦਾ ਇਤਿਹਾਸ ਵੀ ਦੱਸਿਆ ਕਰੋ ਵੀ ਅਸੀਂ ਇਸ ਤੇ ਬੱਚਿਆਂ ਨੂੰ ਦੱਸਿਆ ਜਾਵੇ ਜ਼ਰੂਰ ਵੀ ਅਸੀਂ ਜਿਹੜਾ ਲੰਗਰ ਲਾਇਆ ਇਹ ਗੁਰੂ ਸਾਹਿਬਾਨਾਂ ਦੀ ਯਾਦ ਵਿੱਚ ਹੈ ਜਿਹੜਾ ਲੰਗਰ ਲਗਾ ਰਹੇ ਆ, ਜਾਂ ਆਪਣੇ 40 ਮਹਾਸੰਘ ਸ਼ਹੀਦ ਹੋਏ ਆ, 40 ਯੋਧੇ ਸ਼ਹੀਦ ਹੋਏ ਆ ਆਪਣੇ, ਉਹਨਾਂ ਦੀ ਯਾਦ ਵਿੱਚ ਜਿਹੜਾ ਇਹ ਲੰਗਰ ਲਗਾਇਆ ਜਾ ਰਿਹਾ।
ਹਾਂ,
ਤਾਂ ਬੱਚਿਆਂ ਨੂੰ ਜ਼ਰੂਰ ਪ੍ਰੇਰਿਤ ਕਰਿਆ ਕਰੋ, ਤਾਂ ਹੀ ਜਵਾਕ ਆ ਜਿਹੜੇ ਆਉਣ ਵਾਲੇ ਉਹ ਸਿੱਖੀ ਨਾਲ ਜੁੜਨਗੇ ਤੇ ਆਪਣੇ ਨਾਲ ਜਿਹੜੇ ਮੋਢੇ ਨਾਲ ਮੋਢਾ ਲਾ ਕੇ ਖੜਨਗੇ। ਨਹੀਂ ਤਾਂ ਜੇ ਆਉਣ ਵਾਲੇ ਬੱਚਿਆਂ ਨੂੰ ਪਤਾ ਹੀ ਨਾ ਹੋਊਗਾ ਤੇ ਉਹ ਕਿੱਥੋਂ ਮੰਨ ਲਓ ਆਪਣੀ ਆਉਣ ਵਾਲੀ ਸਿੱਖੀ ਨੂੰ ਸਾਂਭ ਲੈਣਗੇ। ਤੇ ਵੀਡੀਓ ਚੰਗੀ ਲੱਗੀ ਤਾਂ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ।
ਬਾਕੀ ਤੁਹਾਨੂੰ ਅਸੀਂ ਵੀ ਗੁਰਦੁਆਰਾ ਸਾਹਿਬ ਜਾਵਾਂਗੇ ਮੱਥਾ ਟੇਕਣ। ਬਾਕੀ ਅਗਲੀ ਵੀਡੀਓ 'ਚ ਮਿਲਦੇ ਹਾਂ।
ਠੀਕ ਹੈ ਜੀ, ਧੰਨਵਾਦ।